ਕੀ ਹੁਣ ਗਾਇਕਾਂ ਸਹਾਰੇ ਫਰੀਦਕੋਟ ਸੀਟ ਜਿੱਤਣਗੀਆਂ ਸਿਆਸੀ ਪਾਰਟੀਆਂ? ਕੀ ਕਰਮਜੀਤ ਅਨਮੋਲ ਨੂੰ ਰਾਸ ਆਵੇਗੀ ਆਮ ਆਦਮੀ ਪਾਰਟੀ ਦੀ ਟਿਕਟ? ਕਦੇ ਦਿੱਗਜ ਨੇਤਾਵਾਂ ਦੀ ਕਰਮ ਭੂਮੀ ਰਹੀ ਫਰੀਦਕੋਟ ਦੀ ਸੀਟ ਕਿਉਂ ਆਣ ਖੜੀ ਕਲਾਕਾਰਾਂ ਤੇ? ਕੀ ਹੈ ਫਰੀਦਕੋਟ ਸੀਟ ਦਾ ਹੁਣ ਤੱਕ ਦਾ ਇਤਿਹਾਸ? ਤਾਂ ਆਓ ਨਜ਼ਰ ਮਾਰੀਏ। ਲੋਕ ਸਭਾ ਹਲਕਾ ਫਰੀਦਕੋਟ ਤੋਂ ਸਾਲ 1977 ਦੇ ਵਿੱਚ ਪਹਿਲੇ ਮੈਂਬਰ ਆਫ ਪਾਰਲੀਮੈਂਟ ਪ੍ਰਕਾਸ਼ ਸਿੰਘ ਬਾਦਲ ਰਹੇ। ਪ੍ਰਕਾਸ਼ ਸਿੰਘ ਬਾਦਲ ਸਿਆਸਤ ਦੇ ਉਹ ਨਾਮ ਹਨ ਜਿਨ੍ਹਾਂ ਨੂੰ ਭਾਰਤ ਦੀ ਰਾਜਨੀਤੀ ਦੇ ਵਿੱਚ ਇੱਕ ਵੱਡੇ ਸਿਆਸੀ ਆਗੂ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਉਹ 5 ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਤੇ 10 ਵਾਰ ਵਿਧਾਇਕ ਅਤੇ ਕੇਂਦਰੀ ਮੰਤਰੀ ਤੋਂ ਇਲਾਵਾ ਹੋਰ ਵੀ ਵੱਖੋ-ਵੱਖ ਵੱਡੇ ਅਹੁਦਿਆਂ ਤੇ ਰਹੇ। ਹੁਣ ਤੱਕ ਹੋਈਆਂ 12 ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਫਰੀਦਕੋਟ ਤੋਂ 7 ਵਾਰ ਅਕਾਲੀ ਦਲ, 4 ਵਾਰ ਕਾਂਗਰਸ ਤੇ 1 ਵਾਰ ਆਮ ਆਦਮੀ ਪਾਰਟੀ ਦੇ ਆਗੂ ਨੇ ਜਿੱਤ ਦਰਜ ਕਰਵਾਈ। ਇਹ ਸੀਟ ਸਿਆਸਤ ਦੇ ਥੰਮ੍ਹ ਮੰਨੇ ਜਾਂਦੇ ਆਗੂਆਂ ਦੀ ਕਰਮ ਭੂਮੀ ਰਹੀ ਹੈ। ਫਰੀਦਕੋਟ ਲੋਕ ਸਭਾ ਹਲਕੇ ਤੋਂ ਪ੍ਰਕਾਸ਼ ਸਿੰਘ ਬਾਦਲ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਰਹੇ ਹਰਚਰਨ ਸਿੰਘ ਬਰਾੜ, ਸੁਖਬੀਰ ਸਿੰਘ ਬਾਦਲ, ਬਲਵੰਤ ਸਿੰਘ ਰਾਮੂਵਾਲੀਆ, ਜਗਮੀਤ ਸਿੰਘ ਬਰਾੜ, ਜਗਦੇਵ ਸਿੰਘ ਖੁੱਡੀਆਂ, ਪ੍ਰੋਫੈਸਰ ਸਾਧੂ ਸਿੰਘ ਅਤੇ ਮਸ਼ਹੂਰ ਗਾਇਕ ਮੁਹੰਮਦ ਸਦੀਕ ਵੀ ਚੋਣ ਲੜ ਚੁੱਕੇ ਨੇ। ਇਸ ਸੀਟ ਦੀ ਸਭ ਤੋਂ ਵੱਧ ਦਿਲਚਸਪ ਗੱਲ ਇਹ ਰਹੀ ਕਿ ਇੱਥੋਂ ਪੰਜਾਬ ਦੇ ਮੁੱਖ ਮੰਤਰੀ ਰਹੇ ਹਰਚਰਨ ਸਿੰਘ ਬਰਾੜ, ਉਹਨਾਂ ਦੀ ਧਰਮ ਪਤਨੀ ਗੁਰਬਿੰਦਰ ਕੌਰ ਬਰਾੜ, ਬੇਟੀ ਕਮਲਜੀਤ ਕੌਰ ਬਰਾੜ, ਨੂੰਹ ਕਰਨ ਕੌਰ ਬਰਾੜ, ਭਾਵ ਬਰਾੜ ਪਰਿਵਾਰ ਨੇ 5 ਵਾਰ ਫਰੀਦਕੋਟ ਤੋਂ ਲੋਕ ਸਭਾ ਦੀ ਚੋਣ ਲੜੀ, ਪਰ ਇੱਕ ਵਾਰ ਵੀ ਜਿੱਤ ਉਹਨਾਂ ਦੇ ਹਿੱਸੇ ਨਾ ਆਈ। ਭਾਵੇਂ ਕਿ ਬਾਅਦ ਦੇ ਵਿੱਚ ਬਰਾੜ ਪਰਿਵਾਰ ਨੇ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਵੱਖੋ-ਵੱਖ ਚੋਣਾਂ ਮੌਕੇ ਆਪਣਾ ਸਿੱਕਾ ਚਲਾਇਆ। ਫਰੀਦਕੋਟ ਹਲਕੇ ਤੋਂ ਸੁਖਬੀਰ ਸਿੰਘ ਬਾਦਲ 1996, ਸੰਨ 1998, ਸੰਨ 2004 ਦੇ ਵਿੱਚ ਐਮਪੀ ਚੁਣੇ ਗਏ। ਇਸੇ ਸੀਟ ਤੋਂ ਆਵਾਜ਼ੇ ਪੰਜਾਬ ਦੇ ਤਖੱਲਸ ਨਾਲ ਜਾਣੇ ਜਾਂਦੇ ਜਗਮੀਤ ਸਿੰਘ ਬਰਾੜ 2 ਵਾਰ ਮੈਂਬਰ ਆਫ ਪਾਰਲੀਮੈਂਟ ਰਹੇ। ਫਰੀਦਕੋਟ ਹਲਕੇ ਤੋਂ ਹੀ ਪੰਥਕ ਸਫਾ ਦੇ ਵਿੱਚ ਵੱਡਾ ਨਾਮ ਰਹੇ ਜਗਦੇਵ ਸਿੰਘ ਖੁੱਡੀਆਂ ਵੀ ਲੋਕ ਸਭਾ ਮੈਂਬਰ ਬਣੇ ਸਨ, ਜਿਨ੍ਹਾਂ ਦੇ ਸੁਪੁੱਤਰ ਗੁਰਮੀਤ ਸਿੰਘ ਖੁੱਡੀਆਂ ਮੌਜੂਦਾ ਆਪ ਸਰਕਾਰ ਦੇ ਵਿੱਚ ਮੰਤਰੀ ਵਜੋਂ ਸੇਵਾਵਾਂ ਦੇ ਰਹੇ ਨੇ। ਫਰੀਦਕੋਟ ਲੋਕ ਸਭਾ ਸੀਟ ਨੇ 2004 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੀ ਪ੍ਰੋਫੈਸਰ ਸਾਧੂ ਸਿੰਘ ਦੇ ਰੂਪ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਦਿੱਤਾ, ਕਿਉਂਕਿ ਉਸ ਸਮੇਂ ਪੰਜਾਬ ਤੋਂ ਬਿਨਾਂ ਪੂਰੇ ਦੇਸ਼ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਕੋਈ ਵੀ ਸੀਟ ਨਹੀਂ ਆਈ ਸੀ। ਸਿਰਫ ਪੰਜਾਬ ਦੇ ਵਿੱਚੋਂ 4 ਸੀਟਾਂ ਆਈਆਂ ਸਨ, ਜਿਨ੍ਹਾਂ ਦੇ ਵਿੱਚੋਂ ਫਰੀਦਕੋਟ ਹਲਕੇ ਨੇ ਵੀ ਆਪ ਪਾਰਟੀ ਦੀ ਇੱਜ਼ਤ ਰੱਖੀ ਸੀ। ਇਸ ਸੀਟ ਦਾ ਇੱਕ ਹੋਰ ਵੀ ਦਿਲਚਸਪ ਪਹਿਲੂ ਰਿਹਾ ਕਿ ਜਦੋਂ 1992 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ ਤਾਂ 27.9% ਵੋਟਾਂ ਲੈ ਕੇ ਬਹੁਜਨ ਸਮਾਜ ਪਾਰਟੀ ਦੂਜੇ ਨੰਬਰ ਤੇ ਰਹੀ। ਫਰੀਦਕੋਟ ਲੋਕ ਸਭਾ ਤੋਂ ਲੜੇ ਲਗਭਗ ਸਾਰੇ ਨੇਤਾਵਾਂ ਦਾ ਅਗਲਾ ਸਿਆਸੀ ਕਰੀਅਰ ਬਹੁਤ ਹੀ ਸ਼ਾਨਦਾਰ ਰਿਹਾ। ਜੇਕਰ ਇਸ ਸਾਲ ਦੇ ਵਿੱਚ ਲੋਕ ਸਭਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਆਸੀ ਧਰਾਤਲ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਗਾਇਕ ਕਰਮਜੀਤ ਅਨਮੋਲ ਤੇ ਭਾਜਪਾ ਦੇ ਵੱਲੋਂ ਗਾਇਕ ਹੰਸਰਾਜ ਹੰਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਪਰ ਅਜੇ ਤੱਕ ਕਾਂਗਰਸ ਤੇ ਅਕਾਲੀ ਦਲ ਦੇ ਵੱਲੋਂ ਪੱਤੇ ਨਹੀਂ ਖੋਲ੍ਹੇ ਗਏ।
ਆਮ ਲੋਕਾਂ ਦੇ ਵਿੱਚ ਚਰਚਾ ਹੈ ਕਿ ਹੁਣ ਗਾਇਕਾਂ ਦੇ ਸਹਾਰੇ ਸਿਆਸੀ ਪਾਰਟੀਆਂ ਆਪਣਾ ਬੇੜਾ ਪਾਰ ਲਾਉਣਗੀਆਂ, ਕਿ ਕਰਮਜੀਤ ਅਨਮੋਲ ਨੂੰ ਆਮ ਆਦਮੀ ਪਾਰਟੀ ਦੀ ਟਿਕਟ ਰਾਸ ਆਵੇਗੀ? ਇਹ ਸਾਰੇ ਸਵਾਲ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਫਰੀਦਕੋਟ ਲੋਕ ਸਭਾ ਸੀਟ ਦੇ ਬਾਰੇ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।